ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News. ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube channel Machhiwara News ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਜੀ। ਅੱਜ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਪਿੰਡ ਹਯਾਤਪੁਰਾ ਵਿਖੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ। ਵਿਦੇਸ਼ ਤੋਂ ਆਏ ਹੋਏ ਇੱਕ ਨੌਜਵਾਨ ਨੇ ਆਪਣੀ ਹੀ ਨਵੀਂ ਗੱਡੀ ਫੋਰਚੂਨਰ ਵਿੱਚ ਬੈਠ ਕੇ ਆਪਣੇ ਆਪ ਨੂੰ ਖੁਦ ਨਾ ਖੁਦ ਨੂੰ ਗੋਲੀ ਮਾਰੀ। ਮਾਛੀਵਾੜਾ ਸਾਹਿਬ ਨੇੜਲੇ ਪਿੰਡ ਗੌਂਸਗੜ੍ਹ ਦੇ ਨਿਵਾਸੀ ਨੌਜਵਾਨ ਸੁਰਿੰਦਰ ਸਿੰਘ ਛਿੰਦਾ ਨੇ ਅੱਜ ਆਪਣੀ ਫੋਰਚੂਨਰ ਗੱਡੀ ਵਿੱਚ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਸੁਰਿੰਦਰ ਸਿੰਘ ਛਿੰਦਾ ਕਰੀਬ ਇੱਕ ਸਾਲ ਪਹਿਲਾਂ ਅਮਰੀਕਾ ਤੋਂ ਪਰਤਿਆ ਸੀ ਅਤੇ ਹੁਣ ਪਿੰਡ ਵਿੱਚ ਆਪਣੇ ਪਰਿਵਾਰ ਨਾਲ ਖੇਤੀਬਾੜੀ ਤੇ ਡੇਅਰੀ ਕਿੱਤਾ ਕਰਦਾ ਸੀ। ਅੱਜ ਵੀ ਉਹ ਸਵੇਰੇ ਰੋਜ਼ਾਨਾ ਦੀ ਤਰ੍ਹਾਂ ਦੁੱਧ ਡੇਅਰੀ ਵਿੱਚ ਪਾ ਕੇ ਆਇਆ ਅਤੇ ਉਸ ਤੋਂ ਬਾਅਦ ਆਪਣੀ ਫੋਰਚੂਨਰ ਗੱਡੀ ਲੈ ਕੇ ਚਲਾ ਗਿਆ। ਆਪਣੇ ਪਿੰਡ ਦੇ ਹੀ ਨੇੜੇ ਸੜਕ ਤੇ ਉਸ ਨੇ ਫੋਰਚੂਨਰ ਗੱਡੀ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਲਈ, ਜਿਸ ਤੋਂ ਬਾਅਦ ਉਸ ਦੀ ਇਹ ਗੱਡੀ ਬੇਕਾਬੂ ਹੋ ਕੇ ਸੜਕ ਕਿਨਾਰੇ ਖੰਭਿਆਂ ਵਿੱਚ ਜਾ ਟਕਰਾਈ ਤੇ ਖੇਤਾਂ ਵਿੱਚ ਜਾ ਗਿਰੀ। ਮੌਕੇ ਤੇ ਖੇਤਾਂ ਵਿੱਚ ਕੰਮ ਕਰ ਰਹੇ ਇੱਕ ਚਸ਼ਮਦੀਦ ਨੇ ਦੱਸਿਆ ਕਿ ਗੱਡੀ ਖੰਭੇ ਨਾਲ ਟਕਰਾ ਕੇ ਖੇਤਾਂ ਵਿੱਚ ਜਾ ਗਿਰੀ ਤਾਂ ਉਸ ਵਿੱਚੋਂ ਧੂੰਆਂ ਨਿਕਲਣ ਲੱਗ ਪਿਆ, ਜਿਸ ਤੇ ਉਹਨਾਂ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਨੌਜਵਾਨ ਲਹੂ ਲੁਹਾਨ ਡਰਾਈਵਰ ਸੀਟ ਤੇ ਪਿਆ ਸੀ। ਚਸ਼ਮਦੀਦ ਜਗਰੂਪ ਸਿੰਘ ਅਨੁਸਾਰ ਉਸ ਨੇ ਸ਼ੀਸ਼ਾ ਤੋੜ ਕੇ ਜਦੋਂ ਨੌਜਵਾਨ ਬਾਹਰ ਕੱਢਿਆ ਤਾਂ ਉਹ ਉਸ ਦੀ ਪਹਿਚਾਣ ਸੁਰਿੰਦਰ ਸਿੰਘ ਛਿੰਦਾ ਨਿਕਲਿਆ ਸੀ, ਪਰ ਛਾਤੀ ਵਿੱਚ ਗੋਲੀ ਲੱਗਣ ਕਾਰਨ ਉਸ ਦੀ ਮੌਤ ਹੋ ਚੁੱਕੀ ਸੀ। ਜਾਣਕਾਰੀ ਅਨੁਸਾਰ ਸੁਰਿੰਦਰ ਸਿੰਘ ਨੇ ਤੇ ਦੋ ਗੋਲੀਆਂ ਲੱਗੀਆਂ ਸਨ, ਜਿਸ ਵਿੱਚੋਂ ਇੱਕ ਉਸ ਦੀ ਲੱਤ ਤੇ ਵੱਜੀ ਅਤੇ ਦੂਜੀ ਗੋਲੀ ਉਸ ਦੀ ਛਾਤੀ ਦੇ ਆਰ-ਪਾਰ ਦੱਸੀ ਜਾ ਰਹੀ ਹੈ। ਸੂਚਨਾ ਮਿਲਦੇ ਹੀ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਸ਼ਵਨੀ ਗੋਟਿਆਲ, ਡੀਐਸਪੀ ਡੀ ਸੁਖਪ੍ਰੀਤ ਸਿੰਘ ਰੰਧਾਵਾ ਅਤੇ ਥਾਣਾ ਮੁਖੀ ਪਵਿੱਤਰ ਸਿੰਘ ਵੀ ਮੌਕੇ ਤੇ ਪਹੁੰਚ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਸੁਖਪ੍ਰੀਤ ਸਿੰਘ ਰੰਧਾਵਾ ਨੇ ਦੱਸਿਆ ਕਿ ਮੁੱਢਲੀ ਜਾਂਚ ਦੌਰਾਨ ਇਹ ਮਾਮਲਾ ਆਤਮ ਹੱਤਿਆ ਦਾ ਲੱਗ ਰਿਹਾ ਹੈ, ਪਰ ਫਿਰ ਵੀ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ। ਫਿਲਹਾਲ ਆਤਮ ਹੱਤਿਆ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ ਅਤੇ ਮ੍ਰਿਤਕ ਦੇ ਮੋਬਾਈਲ ਫੋਨ ਦੀ ਵੀ ਜਾਂਚ ਕੀਤੀ ਜਾਵੇਗੀ। ਪੁਲਿਸ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਭਿਜਵਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ ਗੱਡੀ ਖੰਭੇ ਵਿੱਚ ਜਾ ਟਕਰਾਈ ਅਤੇ ਕਿਸ ਤਰ੍ਹਾਂ ਗੱਡੀ ਨੂੰ ਅੱਗ ਲੱਗੀ ਹੋਈ ਹੈ। ਗੱਡੀ ਦੇ ਵਿੱਚ ਵੀ ਕਾਫੀ ਜ਼ਿਆਦਾ ਲਹੂ ਖਿਲਰਿਆ ਪਿਆ ਸੀ ਅਤੇ ਉਸ ਦਾ ਜੋ ਲਾਇਸੈਂਸੀ ਰਿਵਾਲਵਰ ਸੀ, ਉਹ ਵੀ ਗੱਡੀ ਦੇ ਵਿੱਚ ਪਿਆ ਸੀ ਅਤੇ ਉਸ ਦਾ ਲਾਇਸੈਂਸ ਵੀ ਗੱਡੀ ਦੇ ਵਿੱਚ ਹੀ ਸੀ। ਮੌਕੇ ਤੇ ਸਾਰੀਆਂ ਹੀ ਟੀਮਾਂ ਪਹੁੰਚੀਆਂ, ਜਿਸ ਤੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਆਤਮ ਹੱਤਿਆ ਹੀ ਹੈ ਜਾਂ ਕੋਈ ਹੋਰ ਕਾਰਨ ਹੈ, ਪਰ ਫਿਰ ਵੀ ਪੁਲਿਸ ਡੂੰਘਾਈ ਨਾਲ ਜਾਂਚ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਪੁਲਿਸ ਮੁਲਾਜ਼ਮ ਗੱਡੀ ਦੀ ਚੰਗੀ ਤਰ੍ਹਾਂ ਹਰ ਪਹਿਲੂ ਤੋਂ ਛਾਣਬੀਣ ਕਰ ਰਹੇ ਹਨ ਅਤੇ ਦੇਖ ਰਹੇ ਹਨ ਕਿ ਇਹ ਆਤਮ ਹੱਤਿਆ ਹੋਈ ਹੈ ਜਾਂ ਕੋਈ ਹੋਰ ਘਟਨਾ ਵਾਪਰੀ ਹੈ। ਪਰ ਪੁਲਿਸ ਨੇ ਫਿਰ ਵੀ ਕਿਹਾ ਹੈ ਕਿ ਇਹ ਪਹਿਲੂਆਂ ਤੋਂ ਪਤਾ ਲੱਗਦਾ ਹੈ ਕਿ ਇਹ ਆਤਮ ਹੱਤਿਆ ਦਾ ਹੀ ਕਾਰਨ ਬਣਦਾ ਹੈ ਤੇ ਆਤਮ ਹੱਤਿਆ ਕਿਉਂ ਕੀਤੀ ਹੈ, ਇਸ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ Machhiwara News ਤੋਂ ਲਾਈਵ ਤਸਵੀਰਾਂ।
ਇਹ ਦੇਖੋ ਕਿੱਥੇ ਗੱਡੀ ਮਾਰੀ ਆ, ਕੀ
ਸਾਬਕਾ ਸਰਪੰਚ ਜੀ ਦੇ ਡੈਡੀ।
ਦੋ ਵਾਰੀ ਦਸ ਸਾਲ ਸਰਪੰਚ ਰਿਹਾ।
ਹਾਂ, ਆ ਗਿਆ ਕਦੇ ਗਿਆ ਘਰੇ।
ਉੱਥੋਂ ਗੱਡੀ ਅੱਗੇ ਦੁਕਾਨ ਆ ਜਾਈ ਮੋੜ ਲਿਆ, ਮੈਂ ਗੱਡੀ ਪਿੱਛੇ ਨੂੰ ਮੋੜ ਲਈ। ਇਹਨਾਂ ਨੇ ਵੀ ਜਾਣਾ, ਸਾਰੇ ਟੱਬਰ ਨੇ ਜਾਣਾ।
ਮੇਰਾ ਨਾਮ ਜਗਰੂਪ ਸਿੰਘ ਜੀ, ਪਿੰਡ ਹਯਾਤਪੁਰ ਬੇਟ। ਇਹ ਗੱਡੀ ਆ ਕੇ ਖੰਭੇ 'ਚ ਲੱਗੀ ਜੀ ਬਹੁਤ ਜ਼ੋਰ ਨਾਲ। ਅਸੀਂ ਇੱਥੇ ਨੇੜੇ ਖੇਤ 'ਚ ਸੀਗੇ ਤੇ ਜਦੋਂ ਅਸੀਂ ਆਏ ਤਾਂ ਆ ਕੇ ਦੇਖਿਆ ਕਿ ਗੱਡੀ ਦੇ ਧੂੰਆਂ ਬਹੁਤ ਹੋ ਰਿਹਾ ਸੀਗਾ, ਅੱਗ ਲੱਗ ਗਈ ਸ਼ਾਇਦ। ਜਦੋਂ ਸ਼ੀਸ਼ਾ ਤੋੜ ਕੇ ਦੇਖਿਆ ਤਾਂ ਵਿੱਚ ਗੋ- ਬੰਦੇ ਦੇ ਗੋਲੀ ਲੱਗੀ ਹੋਈ ਸੀ ਮੁੰਡੇ ਦੇ।
ਕੀ ਮੁੰਡੇ ਦਾ ਨਾਂ ਕੀ ਸੀ ਮੁੰਡੇ ਦਾ?
ਮੁੰਡੇ ਦਾ ਨਾਂ ਸ- ਅਹ ਸ਼ਿੰਦਾ ਕਹਿੰਦੇ ਆ, ਸੁਰਿੰਦਰ ਸਿੰਘ ਜੀ।
ਅੱਛਾ ਅੱਛਾ, ਕਿਹੜੇ ਪਿੰਡ ਦਾ ਜੀ ਇਹ?
ਹਾਂਜੀ, ਰਾ- ਗੌਂਸਗੜ੍ਹ ਦਾ ਜੀ।
ਤੁਸੀਂ ਜਾਣਦੇ ਸੀ ਇਹਨੂੰ ਜੀ?
ਹਾਂਜੀ ਹਾਂਜੀ, ਸਾਬਕਾ ਸਰਪੰਚ ਸਾਹਿਬ ਦਾ ਬੇਟਾ ਜੀ, ਸਾਹਿਬ ਸਿੰਘ ਦਾ।
ਇਹਦੇ ਅੱਛਾ ਜੀ, ਕਿੰਨੀਆਂ ਗੋਲੀਆਂ ਲੱਗੀਆਂ ਨੇ, ਕਿੱਥੇ ਕਿੱਥੇ ਗੋਲੀ ਲੱਗੀ ਤੁਹਾਨੂੰ?
ਇੱਕ ਪੱਟ ਪਿੰਨੀ ਤੇ, ਪੱਟ ਤੇ, ਲੱਤ ਤੇ, ਇੱਕ ਛਾਤੀ 'ਚ, ਦਿਲ ਤੇ।
ਅੱਛਾ, ਮੌਕੇ ਤੇ ਡੈਥ ਹੋਈ ਸੀ?
ਮੌਕੇ ਤੇ ਡੈਥ ਹੋਈ ਸੀ।
ਫਿਰ ਤੁਸੀਂ ਇਹਨਾਂ ਦੇ ਪਰਿਵਾਰ ਮੈਂਬਰ?
ਪਰਿਵਾਰਕ ਮੈਂਬਰਾਂ ਨੂੰ ਸੱਦਿਆ, ਉਹ ਨਾਲ ਲੈ ਕੇ ਗਏ ਹਸਪਤਾਲ।
ਅੱਛਾ, ਤੇ ਇਹਦੇ ਵਿੱਚ ਕੋਈ ਹੋਰ ਵੈਪ- ਅਸਲਾ ਉਸਲਾ ਵਿੱਚ ਹੀ ਪਿਆ ਸਰ?
ਹਾਂਜੀ। ਵੈਪਨ ਵਿੱਚ ਹੀ ਪਿਆ ਜੀ।
ਇਹ ਸੁਸਾਈਡ ਮਾਮਲਾ ਵਾ ਸਾਰਾ?
ਕਾਰਤੂਸ ਸੁਸਾਈਡ ਹੋਊਗਾ ਜੀ, ਬਾਕੀ ਹੁਣ ਇਹਦਾ ਪਤਾ ਜਾਂਚ ਤੋਂ ਬਾਅਦ ਲੱਗੂਗਾ ਕੀ ਹੈ ਜੀ। ਨੂੰ ਫੋਨ ਕੀਤਾ ਤੇ ਦੋ ਤਿੰਨ ਮ- ਬ- ਮੇਰਾ ਬ੍ਰਦਰ ਆ ਗਿਆ, ਦੋ ਤਿੰਨ ਬੰਦੇ ਹੋਰ ਆ ਗਏ।
ਅੱਛਾ, ਤੁਸੀਂ ਜਾਣਦੇ ਸੀ ਉਹਨਾਂ ਨੂੰ?
ਹਾਂਜੀ, ਨਾਲੇ ਆਪਣੇ ਇੱਕ ਪਿੰਡ ਦੇ ਹੈ ਜੀ, ਇੱਕੋ ਪਿੰਡ ਦੇ ਹੈ ਜੀ ਅਸੀਂ।
ਅੱਛਾ।
ਕਲਾਸ ਫੈਲੋ ਹੈ ਜੀ ਮੇਰਾ।
ਓਹੋ।
ਜੇ ਇੱਕ ਇਤਲਾਹ ਮਿਲੀ ਸੀਗੀ ਵੀ ਇੱਥੇ ਗੱਡੀ ਦਾ ਐਕਸੀਡੈਂਟ ਹੋਇਆ ਤੇ ਜਿਸ ਵਿੱਚ ਇੱਕ ਬਾਡੀ ਮਿਲੀ ਹੈਗੀ। ਅਹ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਹੈਗੀ ਹੈ ਤੇ ਇਹ ਆਇਡੈਂਟੀਫਾਈ ਹੋਇਆ ਸੁਰਿੰਦਰ ਸਿੰਘ ਨਾਮ ਦਾ ਬੰਦਾ, ਗੌਂਸਗੜ੍ਹ ਪਿੰਡ ਦਾ, ਤੇ ਹਾਲੇ ਤੱਕ ਪ੍ਰੀਲਿਮਿਨਰੀ ਲੱਗਦਾ ਵੀ ਜਿਹਨੇ ਸੁਸਾਈਡ ਕੀਤਾ ਹੈਗਾ। ਬਾਕੀ ਇਹਦੀ ਅਹ, ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ ਫਿਰ।
ਸੁਸਾਈਡ ਦੇ ਕਾਰਨ ਦਾ ਪਤਾ ਲੱਗਿਆ ਕੁਛ ਸਰ?
ਨਹੀਂ, ਉਹ ਸਾਰਾ ਹੁਣ ਹਾਲੇ ਕਲੀਅਰ ਕਰਾਂਗੇ। ਉਹ
ਤੇ ਕਿੱਥੇ ਕਿੱਥੇ ਲੱਗੀ ਗੋਲੀ ਸਰ ਇਹਦੇ ਪਤਾ ਲੱਗਿਆ?
ਇਹਦੇ ਇੱਕ ਗੋਲੀ ਲੱਤ ਵਿੱਚ ਲੱਗੀ ਹੈ, ਇੱਕ ਇਹਦੀ ਚੈਸਟ ਵਿੱਚ ਲੱਗੀ ਹੈ।
ਬੋਡੀ ਪੋਸਟਮਾਰਟਮ ਵੀ ਕਰਵਾ ਦਿੱਤੀ?
ਹਾਂਜੀ, ਇਹਨੂੰ ਅਹ, ਅੱਗੇ ਪੋਸਟਮਾਰਟਮ ਲਈ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜੋ ਵੀ ਹੋਊਗਾ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ।